ਲੁਧਿਆਣਾ ਦੇ ਗਣੇਸ਼ ਨਗਰ ਇਲਾਕੇ ਦੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਫੂਡ ਬਣਾਉਣ ਵਾਲੀ ਇੱਕ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ। ਜ਼ਿਕਰਯੋਗ ਹੈ ਕਿ ਇਹ ਫੈਕਟਰੀ ਪਿਛਲੇ 4 ਸਾਲਾਂ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਕੰਮ ਕਰ ਰਹੀ ਸੀ। ਇਸ ਫੈਕਟਰੀ ਦੇ ਵਿੱਚ ਜਦੋਂ ਅੱਗ ਲੱਗੀ ਤਾਂ ਫੈਕਟਰੀ ਦੇ ਵਿੱਚ ਖਾਣ ਪੀਣ ਦਾ ਸਮਾਨ ਬਣਾਉਣ ਵਾਲੇ ਕਾਰੀਗਰ ਅਤੇ ਮਾਲਕ ਮੌਜੂਦ ਸਨ। ਪਹਿਲਾਂ ਉਹਨਾਂ ਨੇ ਖੁਦ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਇਸ ਦੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਸ ਫੈਕਟਰੀ ਦੇ ਵਿੱਚ ਘਰੇਲੂ ਸਿਲੰਡਰ ਵਰਤਿਆ ਜਾ ਰਿਹਾ ਸੀ ਅਤੇ ਸਮੇਂ ਸਿਰ ਕੱਢ ਲਿਆ ਗਿਆ। ਜੇਕਰ ਅਜਿਹਾ ਨਾ ਕਰਦੇ ਤਾਂ ਸਿਲੰਡਰ ਨੇ ਅੱਗ ਦੀ ਲਪੇਟ ਦੇ ਵਿੱਚ ਆ ਜਾਣਾ ਸੀ ਅਤੇ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਫਿਲਹਾਲ ਦਮਕਲ ਵਿਭਾਗ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾ ਲਿਆ ਅਤੇ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ।
फैक्ट्री है?
ये मठिया बनती जी।
क्या चीज़ है ये? फैक्ट्री है?
हाँ जी, मठिया बनती है।
फैक्ट्री है?
हाँ जी, हाँ जी।
ठीक है कि कैसे आग लगी, कुछ पता लगा आपको? क्या आप कैसे पता लगा आपको?
देखो जी, कुछ तो कह रहा है कि सिलेंडर से लगी है।
अच्छा।
कुछ बता रहे हैं कि तारों में बिजली के जो वायर है उनसे लगी है।
अच्छा।
तो उसी से आग पकड़ी है, बिजली बिजली के वायर से।
ठीक है। जब आग लगी अंदर काम चल रहा था?
हाँ जी, हाँ जी।
है?
हाँ जी।
क्या?
मट्ठी बिलाई विलाई हो रही थी, भट्टी पे खड़ा हुआ बंदा।
अच्छा।
तलाई कर रहे थे।
अच्छा।
हाँ जी।
तो किसी के चोट भी लगी है?
नहीं, चोट किसी के नहीं आई अभी। चोट नहीं आई किसी के जी।
अच्छा, कितने लोग घायल हुए हैं? कोई घायल हुआ है कोई?
नहीं, घायल भी हुए, सब बाहर हो गए थे बंदे।
इमीडिएटली?
हाँ जी, हाँ जी।
ठीक है, कितना नुकसान हो गया?
बस जी, ये तो अंदर जाके पता लगेगा, अभी तो कुछ कह नहीं सकते। तेल भी रखा हुआ था, मैदा भी रखी हुई है, माल पक्का हुआ भी रखा था तैयार।
अच्छा।
अब अंदर जाएंगे पता लगेगा क्या बचा क्या नहीं बचा, तभी कुछ जजमेंट लगेगा।
कितने का माल पड़ा हुआ था उस समय?
माल तो बहुत रखा हुआ था।
था लाखों का?
जी।
लाखों का था?
लाख का, एक आध लाख का तो था ही।
है?
मैदा रखी हुई है, पता नहीं मैदा बची है या अभी सही है क्या है।
ਕਿਸ ਚੀਜ਼ ਦੀ ਅੱਗ ਲੱਗੀ ਹੈ, ਕਿਹੜੀ ਫੈਕਟਰੀ ਔਰ ਕਿਹੜਾ ਇਲਾਕਾ ਵਾ?
ਸਰ, ਸਾਨੂੰ 12:05 ਤੇ ਇਤਲਾਹ ਆਈ ਕਿ ਜਨਕਪੁਰੀ 0 ਨੰਬਰ ਗਲੀ ਦੇ ਗਣੇਸ਼ ਨਗਰ ਵੀ ਘਰ 'ਚ ਅੱਗ ਆ। ਜਦੋਂ ਮੌਕੇ 'ਤੇ ਆ ਕੇ ਦੇਖਿਆ ਤੇ ਕੋਈ ਮੱਠੀਆਂ ਬਣਾਉਣ ਵਾਲੀ ਫੈਕਟਰੀ ਸੀ ਤੇ 15 ਤੋਂ 20 ਮਿੰਟਾਂ 'ਚ ਅਸੀਂ ਜਿਹੜਾ ਅੱਗ ਤੇ ਕਾਬੂ ਪਾ ਲਿਆ।
ਫੈਕਟਰੀ।
ਦੋ ਗੱਡੀਆਂ ਮੌਕੇ ਲੈ ਕੇ ਪਹੁੰਚੇ ਸੀ।
ਠੀਕ ਹੈ, ਤੇ ਅੱਗ ਦਾ ਕਾਰਨ ਪਤਾ ਲੱਗ ਸਕਿਆ?
ਅੱਗ ਦਾ ਕਾਰਨ ਹਾਲੇ ਤਾਂ ਅੱਗ ਕੰਟਰੋਲ ਹੀ ਕਰਕੇ ਹਟੇ ਆ, ਬਾਅਦ 'ਚੋਂ ਪੁੱਛਾਂਗੇ ਵੀ ਕਿੱਦਾਂ ਅੱਗ ਲੱਗੀ ਜਾਂ ਕੀ ਚੱਕਰ ਪਿਆ ਜੀ।
ਠੀਕ ਹੈ, ਕੋਈ ਕੋਤਾਹੀ ਇੱਥੇ ਵਰਤੀ ਗਈ ਹੈ ਕਿਸੇ ਤਰੀਕੇ ਦੀ ਤੁਹਾਨੂੰ ਨੋਟਿਸ?
ਉਹ ਸਰ ਬਾਅਦ 'ਚੋਂ ਹੀ ਦੱਸ ਸਕਦੇ, ਹਾਲੇ ਤਾਂ ਕੰਮ ਚੱਲ ਰਿਹਾ ਜੀ। ਹਾਂਜੀ।
ਵਹੀਕਲ ਵੀ?
ਹਾਂਜੀ, ਇੱਕ ਮੋਟਰਸਾਈਕਲ ਅੰਦਰ, ਉਹਨੂੰ ਵੀ ਅੱਗ ਲੱਗੀ ਹੋਈ ਸੀ ਤੇ ਸਿਲੰਡਰ ਬਾਹਰ ਕੱਢਤਾ LPG ਦਾ ਜਿਹੜਾ ਸੀ।
ਠੀਕ ਹੈ, ਤੇ ਜੇ ਅਗਰ LPG ਜਿਹੜਾ ਸਿਲੰਡਰ ਹੈਗਾ ਵਾ, ਉਹ ਡੋਮੈਸਟਿਕ ਸੀਗਾ, ਕਮਰਸ਼ੀਅਲ ਸੀਗਾ? ਡੋਮੈਸਟਿਕ।
ਉਹ ਜੀ ਆਪਣਾ ਡੋਮੈਸਟਿਕ ਸੀਗਾ ਜੀ, ਜੋ ਘਰੇਲੂ ਵਰਤਦੇ ਆ ਉਹ ਸਿਲੰਡਰ ਆ ਜੀ।
ਡੋਮੈਸਟਿਕ। ਠੀਕ ਹੈ। ਅੱਛਾ।
ਠੀਕ ਹੈ, ਤੇ ਇਸ ਦੀ
ਇੱਕ ਇਹ ਛੋਟਾ ਸਿਲੰਡਰ ਆ ਨਾਲ ਜੀ, ਦੋ ਸਿਲੰਡਰ ਬਾਹਰ ਕੱਢੇ ਆ ਜੀ।
ਠੀਕ ਹੈ, ਤੇ ਲੱਗਦਾ ਵਾ ਕਿ ਜੇਕਰ ਟਾਈਮ ਤੇ ਅੱਗ ਨਾ ਬੁਝਾਈ ਜਾਂਦੀ ਤੇ ਵੱਡਾ ਹਾਦਸਾ ਹੋ ਸਕਦਾ ਸੀਗਾ?
ਹਾਂਜੀ, ਜੇ ਸਿਲੰਡਰ ਜਿਹੜਾ ਥੋੜ੍ਹਾ ਜਿਹਾ ਫੁੱਲ ਗਿਆ ਸੀ ਜੀ, ਜੇਕਰ ਉਹ ਬਲਾਸਟ ਹੋ ਜਾਂਦਾ ਤੇ ਨੁਕਸਾਨ ਹੋਣ ਦਾ ਡਰ ਸੀ, ਪਰ ਮੌਕੇ ਤੇ ਪਹੁੰਚ ਕੇ ਉਹ ਬਚ ਗਿਆ ਜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।